ਪਰ ਵੇਖਦੇ ਵੀ ਆਹ ਨੱਚਦਾ।
ਆ ਮਾਲਿਆ, ਆਓ ਮਾਲਿਆ, ਆਓ ਮਾਲਿਆ, ਮਾਲਿਆ।
ਭੰਗੜੇ ਪਾਉਂਦਾ।
ਖੁਸ਼ ਕੀਤਾ ਈ ਉਹ ਆ ਗਿਆ।
ਲਓ ਸਾਹਮਣੇ ਮੈਦਾਨ ਦੇ ਵਿੱਚ ਮਾਲਾ ਗੋਬਿੰਦਪੁਰੀਆ ਆ ਗਿਆ। ਮੈਦਾਨ ਦੇ ਵਿੱਚ ਮਾਲਾ ਗੋਬਿੰਦਪੁਰੀਆ ਆ ਗਿਆ। ਵੇਖੋ ਜਾਫੀ ਚਾਰ, ਹਰਸ਼ ਦੇ ਸਿੱਧਾ ਹਿੱਕ ਦੇ ਵਿੱਚ ਟੱਚ ਕੀਤਾ।
ਮਾਲਾ ਵੀ ਐਕਸ਼ਨ ਕਰਦਾ ਹੈ।
ਸਵਾਦ ਖੇਡ ਕਬੱਡੀ ਦਾ।
ਲਓ ਸਭ ਮਾਲਾ ਕਬੱਡੀ ਕਬੱਡੀ।
ਲਓ ਸਾਹਮਣੇ ਮਾਲਾ ਸਲੇ, ਇਧਰ ਅਮਨਵੀਰ ਮੁੰਡਾ ਡਾਲਰ ਲੈ ਕੇ ਪੁੱਜਿਆ ਹੋਇਆ। ਆਓ ਸਾਹਮਣੇ ਮੈਦਾਨ ਦੇ ਵਿੱਚ ਸਲੇ, ਆਓ ਸਾਹਮਣੇ ਮਾਲਾ, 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 ਮਾਲਾ। ਆਓ ਡਾਜ ਜੀ ਮਾਰ ਕੇ ਜਦੋਂ ਆ ਘਮਾਉਂਦਾ ਨਾ ਸਰਜਾ, ਫਿਰ ਐਨ ਸਵਾਦ ਬੰਨ ਦਿੰਦਾ ਹੈ।
ਹਰਸ਼ ਦੇ ਤਿੰਨ।
ਇੰਦਰਜੀਤ ਬੰਨੀ ਅੱਜ ਰੋਕਿਆ ਨਹੀਂ ਰੁਕਦਾ, ਇੰਦਰਜੀਤ ਬੰਨੀ ਅੱਜ ਰੋਕਿਆ ਨਹੀਂ ਰੁਕਦਾ। ਮਾਲਾ ਗੋਬਿੰਦਪੁਰੀਆ ਰੇਡ ਪਾ ਰਿਹਾ ਹੈ। ਆਓ ਮਾਲਾ ਕਹਿੰਦੇ ਗੋਬਿੰਦਪੁਰੀਆ ਰੇਡ ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ ਰੁਕਣ ਦਾ ਯਤਨ ਕਰੇਗਾ? ਇਧਰ ਅਮਨਾ ਛੱਜੂ ਮਾਜਰੀਆ, ਉਹਦਾ ਧੰਨਵਾਦ ਆ, ਪਰ ਵੇਖਦੇ ਵੀ ਆਓ ਨੱਚਦਾ।
ਆ ਮਾਲਿਆ, ਆਓ ਮਾਲਿਆ, ਆਓ ਮਾਲਿਆ, ਮਾਲਿਆ।
ਭੰਗੜੇ ਪਾਉਂਦਾ।
ਖੁਸ਼ ਕੀਤਾ ਈ ਉਹ ਮਾਲਿਆ ਹੈ, ਨਹੀਂ ਰੀਸਾਂ ਤੇਰੀਆਂ ਹੈ।
ਸ਼ੇਰ ਸਿੰਘ ਪੁਰੇ ਵਾਲੇ ਵੱਲੋਂ ਵੀ ਬਹੁਤ ਬਹੁਤ।